ਭੈਣ ਭਰਾ ਦੇ ਪਿਆਰ ਦਾ ਪ੍ਰਤੀਕ ਭਾਈ ਦੂਜ ਯਾਨੀ ਟਿੱਕੇ ਦਾ ਤਿਉਹਾਰ ਪੂਰੇ ਦੇਸ਼ ਵਿੱਚ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਹ ਤਿਉਹਾਰ ਦੀਵਾਲੀ ਤੋਂ ਦੋ ਦਿਨ ਬਾਅਦ ਮਨਾਇਆ ਜਾਂਦਾ ਹੈ। ਇਹ ਪਾਰੰਪਰਿਕ ਤਿਉਹਾਰ ਦੀ ਬਹੁਤ ਮਹੱਤਤਾ ਹੈ, ਜੋ ਕਿ ਭੈਣਾਂ ਭਰਾਵਾਂ ਦੇ ਪਿਆਰ ਭਰੀ ਸਾਂਝ ਨੂੰ ਦਰਸਾਉਂਦਾ ਹੈ। ਇਸ ਤਿਉਹਾਰ ਤੇ Fastway ਨਿਊਜ਼ ਟੀਮ ਨੇ ਕਵਰ ਕੀਤਾ। ਇਸ ਤਿਉਹਾਰ ਨੂੰ ਮਨਾਉਂਦੇ ਇਲੈਕਟ੍ਰੀਕਲ ਟ੍ਰੇਡਰਸ ਐਸੋਸੀਏਸ਼ਨ ਦੇ ਪ੍ਰਧਾਨ ਅਤੇ ਪੰਜਾਬ ਪ੍ਰਦੇਸ਼ ਵਪਾਰ ਮੰਡਲ ਦੇ ਸਕੱਤਰ ਬਲਬੀਰ ਭਸੀਨ ਦੇ ਗ੍ਰਹਿ ਵਿਖੇ, ਜਿੱਥੇ ਇਹ ਖਾਸ ਦੇਖਣ ਨੂੰ ਮਿਲਿਆ ਕਿ ਉਹਨਾਂ ਦੇ ਭੈਣ ਸ਼੍ਰੀਮਤੀ ਪੂਨਮ ਖੱਤਰੀ, ਜੋ ਕਿ ਕੈਨੇਡਾ ਤੋਂ ਖਾਸ ਇਹ ਤਿਉਹਾਰ ਮਨਾਉਣ ਅੰਮ੍ਰਿਤਸਰ ਆਉਂਦੇ ਹਨ। ਉਹਨਾਂ ਦੱਸਿਆ ਕਿ ਉਹਨਾਂ ਨੂੰ ਭਰਾ ਤੇ ਪਰਿਵਾਰ ਦੇ ਪਿਆਰ ਦਾ ਸਦਕਾ ਇਸ ਤਿਉਹਾਰ ਨੂੰ ਮਨਾਉਣ ਲਈ ਉਡੀਕ ਰਹਿੰਦੀ ਹੈ। ਉਹਨਾਂ ਕਿਹਾ ਕਿ ਇਸ ਤਿਉਹਾਰ ਨੂੰ ਹਰੇਕ ਨੂੰ ਸਾਰੇ ਗਿਲੇ ਸ਼ਿਕਵੇ ਦੂਰ ਕਰਕੇ ਤਿਉਹਾਰ ਮਨਾਉਣਾ ਚਾਹੀਦਾ ਹੈ। ਬਲਬੀਰ ਭਸੀਨ ਨੇ ਵੀ ਇਸ ਤਿਉਹਾਰ ਤੇ ਉਹਨਾਂ ਨਾਲ ਖੁਸ਼ੀਆਂ ਸਾਂਝੀਆਂ ਕਰਦਿਆਂ ਕਿਹਾ ਕਿ ਇਹ ਤਿਉਹਾਰ ਆਪਸੀ ਪਿਆਰ ਨਾਲ ਮਨਾਉਣੇ ਚਾਹੀਦੇ ਹਨ ਅਤੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਵੀ ਇਹਨਾਂ ਤਿਉਹਾਰਾਂ ਦੀ ਮਹੱਤਤਾ ਨੂੰ ਸਮਝਦਿਆਂ ਇਹ ਪਰੰਪਰਾ ਅੱਗੇ ਵਧਾਉਣੀ ਚਾਹੀਦੀ ਹੈ। ਇਸ ਮੌਕੇ ਸ਼੍ਰੀਮਤੀ ਕੁਸੁਮ ਅਰੋੜਾ, ਸ਼੍ਰੀਮਤੀ ਸੁਧਾ ਭਸੀਨ, ਨੇਹਾ ਭੱਲਾ, ਅਮਿਤਾ ਮਲਹੋਤਰਾ, ਕਾਜਲ ਭਸੀਨ, ਸ਼੍ਰੀਮਤੀ ਅਨੂ ਸੇਖੜੀ, ਆਰਵ ਭਸੀਨ, ਸਮਰਥ ਮਲਹੋਤਰਾ ਅਤੇ ਮਿਰਵਾਨ ਭੱਲਾ ਸਣੇ ਸਾਰੇ ਪਰਿਵਾਰਕ ਮੈਂਬਰਾਂ ਨੇ ਇਹ ਤਿਉਹਾਰ ਦੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ।
हमारी तरफ से आप सबको हैप्पी भाई दूज।
ਇਹ ਟਿੱਕੇ ਦਾ ਤਿਉਹਾਰ ਦੀਵਾਲੀ ਤੋਂ ਬਾਅਦ ਆਉਂਦਾ ਅਤੇ ਇਹ ਭੈਣਾਂ ਅਤੇ ਭਰਾਵਾਂ ਦਾ ਬਹੁਤ ਪਵਿੱਤਰ ਤਿਉਹਾਰ ਹੁੰਦਾ। ਇਸ ਦਿਨ ਭੈਣਾਂ ਆਪਣੇ ਘਰੋਂ ਆ ਕੇ ਭਰਾਵਾਂ ਦੇ ਘਰ ਆਉਂਦੀਆਂ ਨੇ ਅਤੇ ਉਹਨਾਂ ਨੂੰ ਟਿੱਕਾ ਲਗਾਉਂਦੀਆਂ ਨੇ। ਭਰਾ ਅਤੇ ਭਰਜਾਈਆਂ ਦੋਨਾਂ ਨੂੰ ਲਗਾਉਂਦੀਆਂ ਨੇ ਅਤੇ ਇਹ ਬਹੁਤ ਹੀ ਪਵਿੱਤਰ ਤਿਉਹਾਰ ਹੈ ਅਤੇ ਇਸ ਦਿਨ ਬੜੀ ਖੁਸ਼ੀ ਨਾਲ ਅਤੇ ਬੜੀ ਧੂਮ ਧਾਮ ਨਾਲ ਮਨਾਇਆ ਜਾਂਦਾ। ਮੇਰਾ ਸੰਦੇਸ਼ ਇਹੀਓ ਹੀ ਹੈ ਕਿ ਸਾਰੇ ਭੈਣ ਭਰਾ ਰਲ ਕੇ ਅਤੇ ਇਸ ਮੌਕੇ ਤਿਉਹਾਰ 'ਤੇ ਬਹੁਤ ਇਹਨੂੰ ਪਵਿੱਤਰ ਬਣਾਉਣ ਅਤੇ ਹਮੇਸ਼ਾ ਹੀ ਮਨਾਉਂਦੇ ਰਹਿਣ।
ਸਭ ਤੋਂ ਪਹਿਲੇ ਤੇ ਮੈਂ ਜਿੰਨੇ ਵੀ ਇੰਡੀਆ ਦੇ ਵਿੱਚ ਭੈਣ ਭਰਾ ਨੇ, ਬਾਹਰ ਦੇ ਦੇਸ਼ਾਂ 'ਚ ਵੀ, ਜਿੱਥੇ ਜਿੱਥੇ ਵੀ ਰਹਿ ਰਹੇ ਨੇ, ਸਾਰਿਆਂ ਨੂੰ ਟਿੱਕੇ ਦੀ ਬਹੁਤ ਬਹੁਤ ਮੁਬਾਰਕ ਹੋਏ। ਅਤੇ ਇਹ ਤਿਉਹਾਰ ਜਿਹੜਾ ਹੈ ਬਹੁਤ ਪਵਿੱਤਰ ਤਿਉਹਾਰ ਹੈ। ਇਹ ਭੈਣ ਅਤੇ ਭਰਾਵਾਂ ਦਾ ਤਿਉਹਾਰ ਹੁੰਦਾ ਅਤੇ ਇਹਨੂੰ ਬੜੇ ਪਿਆਰ ਨਾਲ ਅਤੇ ਉਤਸ਼ਾਹ ਨਾਲ ਮਨਾਇਆ ਜਾਂਦਾ। ਭੈਣਾਂ ਵੀ ਬੜੇ ਪਿਆਰ ਦੇ ਨਾਲ ਆਪਣੇ ਭਰਾ ਨੂੰ ਟਿੱਕਾ ਲਗਾਉਂਦੀਆਂ ਅਤੇ ਭਰਾ ਵੀ ਅੱਗੋਂ ਉਹਨਾਂ ਨੂੰ ਉਸੇ ਤਰ੍ਹਾਂ ਹੀ ਪੂਰਾ ਪਿਆਰ ਦਿੰਦੇ ਆ। ਮੈਂ ਸਪੈਸ਼ਲ ਕੈਨੇਡਾ ਤੋਂ ਆਉਂਦੀ ਹਾਂ ਆਪਣੇ ਬ੍ਰਦਰ ਨਾਲ, ਆਪਣੇ ਬ੍ਰਦਰ ਦੀ ਫੈਮਿਲੀ ਨਾਲ ਇਹ ਤਿਉਹਾਰ ਮਨਾਉਣ ਵਾਸਤੇ। ਅਤੇ ਇਹ ਤਿਉਹਾਰ ਦੇ ਵਿੱਚ ਦੋਨਾਂ ਨੂੰ ਖੁਸ਼ੀ ਮਿਲਦੀ ਹੈ, ਦੋਨੇ ਪਰਿਵਾਰਾਂ ਨੂੰ ਖੁਸ਼ੀ ਮਿਲਦੀ ਹੈ। ਮੇਰਾ ਪਰਿਵਾਰ ਵੀ ਖੁਸ਼ ਹੈ, ਮੈਂ ਵੀ ਖੁਸ਼ ਹਾਂ ਔਰ ਮੇਰੇ ਬ੍ਰਦਰ ਦਾ ਪਰਿਵਾਰ ਵੀ ਬਹੁਤ ਖੁਸ਼ ਹੈ। ਅਤੇ ਨਵੀਂ ਪੀੜ੍ਹੀ ਨੂੰ ਵੀ ਇਹੋ ਹੀ ਸੰਦੇਸ਼ ਹੈ ਕਿ ਜਿਸ ਤਰ੍ਹਾਂ ਤੁਹਾਡੇ ਵੱਡੇ ਮਨਾਉਂਦੇ ਰਹੇ ਆ ਇਹ ਤਿਉਹਾਰ, ਸਾਰੇ ਬਹੁਤ ਪਿਆਰ ਦੇ ਨਾਲ ਮਨਾਉਂਦੇ ਆ, ਤੁਸੀਂ ਲੋਕ ਦੇਖਦੇ ਹੋ, ਵਾਚ ਕਰਦੇ ਹੋ ਉਹਨਾਂ ਨੂੰ, ਅਤੇ ਤੁਸੀਂ ਵੀ ਉਸੇ ਤਰ੍ਹਾਂ ਹੀ ਅੱਗੋਂ ਆਉਣ ਵਾਲੇ ਟਾਈਮ 'ਤੇ ਇਹਨੂੰ ਬਰਕਰਾਰ ਰੱਖੋ।
ਇਹ ਭਈਆ ਦੂਜ ਦਾ ਜਿਹੜਾ ਤਿਉਹਾਰ ਹੈ, ਇਹ ਬਹੁਤ ਹੀ ਪਵਿੱਤਰ ਤਿਉਹਾਰ ਹੈ। ਇਹਦੇ ਵਿੱਚ ਭੈਣ ਅਤੇ ਭਰਾਵਾਂ ਦਾ, ਜਿਹੜੀਆਂ ਭੈਣਾਂ ਨੇ ਆਪਣੇ ਭਰਾਵਾਂ ਨੂੰ ਟਿੱਕਾ ਲਗਾਉਂਦੀਆਂ ਨੇ, ਜਿਹਦੇ ਨਾਲ ਉਹਨਾਂ ਦੀਆਂ ਸ਼ੁਭ ਕਾਮਨਾਵਾਂ ਦਿੰਦੀਆਂ ਨੇ ਅਤੇ ਨਾਲ ਉਹਨਾਂ ਦੀ ਲੰਬੀ ਉਮਰ ਦੀ ਦੁਆ ਕਰਦੇ ਨੇ।
ਇਹ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਮਨਾਇਆ ਜਾਂਦਾ ਹੈ ਅਤੇ ਇਹਨੂੰ ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਜਾਂਦਾ। ਜਿਸ ਤਰ੍ਹਾਂ ਕਿ ਆਪਾਂ ਤੁਸੀਂ ਦੇਖਿਆ ਹੋਣਾ ਕਿ ਘਿਓ ਅਤੇ ਖਿਚੜੀ ਮਿਕਸ ਹੋ ਜਾਂਦੇ ਨੇ, ਇੱਦਾਂ ਹੀ ਭੈਣ ਭਰਾਵਾਂ ਦਾ ਤਿਉਹਾਰ ਹੈ ਜਿਹੜਾ ਇਹ ਬਿਲਕੁਲ ਇੱਕ ਦੂਜੇ ਨਾਲ ਪਿਆਰ ਦੇ ਵਿੱਚ ਮਿਕਸ ਹੋ ਜਾਂਦੇ ਨੇ ਅਤੇ ਇਹ ਬਹੁਤ ਹੀ ਪਵਿੱਤਰ ਤਿਉਹਾਰ ਹੈ। ਇਹ ਜਿਹੜਾ ਤਿਉਹਾਰ ਹੈ, ਇਹ ਮੇਰੀ ਸਿਸਟਰ ਹਰ ਸਾਲ ਤਕਰੀਬਨ ਕੈਨੇਡਾ ਤੋਂ ਆਉਂਦੇ ਨੇ ਅਤੇ ਉਹ ਮੈਨੂੰ ਟਿੱਕਾ ਵੀ ਲਗਾਉਂਦੇ ਨੇ, ਰੱਖੜੀ ਵੀ ਬੰਨ੍ਹਦੇ ਨੇ ਅਤੇ ਇਹ ਬਹੁਤ ਹੀ ਮੈਨੂੰ ਉਹਦੇ ਨਾਲ ਜਿਹੜੀ ਹੈ ਪਾਵਰ ਮਿਲਦੀ ਹੈ, ਜਿਹੜਾ ਉਹਨਾਂ ਦਾ ਆਸ਼ੀਰਵਾਦ ਮੇਰੇ ਸਿਰ 'ਤੇ ਬਣਿਆ ਰਹਿੰਦਾ ਵਾ। ਅਤੇ ਇਹਦੇ ਵਾਸਤੇ ਮੈਂ ਉਹ ਸਾਰਿਆਂ ਨੂੰ ਆਪਣੇ ਪਰਿਵਾਰਾਂ ਨੂੰ, ਪਰਿਵਾਰ ਵੱਲੋਂ, ਸਾਰਿਆਂ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦਾ।
ये त्यौहार भाई और बहन के प्रेम का प्रतीक है और इसे बहनें बड़े प्यार से भैया अपने भाई को टीका करती है और उनकी मंगल, उनकी अच्छी तरक्की की कामना करती है और ये प्यार हमेशा बना रहे और यही कामना करती है। आजकल जो माहौल है, रिश्तों में खसा जो खटास आ रही है, उसको हम इस त्यौहार के ज़रिए जो है वो दूर कर सकते हैं। आजकल जो भी मन मुटाव है भाई बहन के मन में, इस त्यौहार को वो पीछे करके अपने प्यार को आगे लाएँ और इस त्यौहार के ज़रिए अपने दोनों अपने मन में प्रेम को जगाएँ।
ਅੱਜ ਦੇ ਤਿਉਹਾਰ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਤਿਉਹਾਰ ਸਾਰਿਆਂ ਲਈ ਹੀ ਬਹੁਤ ਹੀ ਮਹੱਤਵ ਰੱਖਦਾ ਹੈ। ਦੀਵਾਲੀ ਤੋਂ ਬਾਅਦ ਆਉਂਦਾ, ਸਾਰੇ ਬੜੀ ਧੂਮਧਾਮ ਨਾਲ ਮਨਾਉਂਦੇ ਨੇ। ਭੈਣ ਅਤੇ ਭਰਾ ਦੇ ਪਿਆਰ ਦਾ ਪ੍ਰਤੀਕ ਹੈ। ਲੋਕ ਦੂਰੋਂ ਦੂਰੋਂ ਆਉਂਦੇ ਨੇ ਇਸ ਤਿਉਹਾਰ ਲਈ, ਇੱਕ ਦੂਜੇ ਦੇ ਲਈ ਆਉਂਦੇ ਨੇ ਔਰ ਇਹਨਾਂ ਤਿਉਹਾਰਾਂ ਦਾ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਮਹੱਤਵ ਹੈ। ਇਹਨਾਂ ਤਿਉਹਾਰਾਂ ਦੇ ਨਾਲ ਹੀ ਅਸੀਂ ਇੱਕ ਦੂਸਰੇ ਦੇ ਨਾਲ ਜੁੜੇ ਰਹਿੰਦੇ ਹਾਂ, ਅਸੀਂ ਆਪਣੀ ਜੜ੍ਹਾਂ ਦੇ ਨਾਲ ਰਹਿੰਦੇ ਹਾਂ। ਸਾਨੂੰ ਪਤਾ ਲੱਗਦਾ ਕਿ ਅਸੀਂ ਅੱਗੋਂ ਵੀ ਇੱਕ ਦੂਸਰੇ ਨਾਲ ਕਿਸ ਤਰ੍ਹਾਂ ਮਿਲਣਾ ਹੈ, ਵਰਤਣਾ ਹੈ। ਸਾਡੇ ਜਿਹੜੇ ਬੱਚੇ ਨੇ ਅੱਜ, ਉਹ ਵੀ ਸਾਡੇ ਕੋਲ ਸਿੱਖਦੇ ਨੇ ਕਿ ਇਹਨਾਂ ਤਿਉਹਾਰਾਂ ਦੇ ਨਾਲ ਹੀ ਕਿਸ ਤਰ੍ਹਾਂ ਉਹ ਇੱਕ ਦੂਸਰੇ ਦੇ ਨਾਲ ਕੱਲ੍ਹ ਨੂੰ ਵਰਤਣਗੇ ਅਤੇ ਉਹਨਾਂ ਵਿੱਚ ਕਿਸ ਤਰ੍ਹਾਂ ਪ੍ਰੇਮ ਪਿਆਰ ਬਣਿਆ ਰਹੇਗਾ। ਸੋ ਮੇਰੀ ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਹੈ ਕਿ ਚਾਹੇ ਤੁਸੀਂ ਦੂਰ ਹੋ, ਚਾਹੇ ਕੋਲ ਹੋ, ਇਹੋ ਜਿਹੇ ਤਿਉਹਾਰਾਂ ਨੂੰ ਕਦੇ ਵੀ ਮਿਸ ਨਾ ਕਰੋ।
ਦੀਵਾਲੀ ਦੇ ਤਿਉਹਾਰ ਤੋਂ ਦੋ ਦਿਨ ਬਾਅਦ ਮਨਾਇਆ ਜਾਣ ਵਾਲਾ ਭੈਣ ਭਰਾ ਦੇ ਪਿਆਰ ਦਾ ਪ੍ਰਤੀਕ ਤਿਉਹਾਰ ਟਿੱਕਾ, ਯਾਨੀ ਕਿ ਭਾਈ ਦੂਜ, ਅੱਜ ਪੂਰੇ ਦੇਸ਼ ਭਰ ਵਿੱਚ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇੱਥੇ ਇੱਕ ਪਰਿਵਾਰ ਹੈ ਸ਼੍ਰੀ ਬਲਬੀਰ ਭਸੀਨ, ਜੋ ਕਿ ਇਲੈਕਟ੍ਰੀਕਲ ਟਰੇਡਰ ਐਸੋਸੀਏਸ਼ਨ ਅੰਮ੍ਰਿਤਸਰ ਦੇ ਪ੍ਰਧਾਨ ਨੇ ਔਰ ਪੰਜਾਬ ਵਪਾਰ ਮੰਡਲ ਦੇ ਸਕੱਤਰ ਵੀ ਨੇ। ਉਹਨਾਂ ਦੇ ਸਿਸਟਰ ਸਪੈਸ਼ਲ ਕੈਨੇਡਾ ਤੋਂ, ਐਬਰੋਡ ਤੋਂ ਆਉਂਦੇ ਨੇ ਉਹਨਾਂ ਨੂੰ ਟਿੱਕਾ ਲਗਾਉਣ, ਇਹ ਤਿਉਹਾਰ ਦੀਆਂ ਖੁਸ਼ੀਆਂ ਸਾਂਝੀਆਂ ਕਰਨ। ਔਰ ਉਹਨਾਂ ਨੇ ਜਿੱਥੇ ਇਹ ਤਿਉਹਾਰ ਬੜੀ ਖੁਸ਼ੀ ਨਾਲ ਮਨਾਇਆ, ਉਹਨਾਂ ਨੇ ਮੈਸੇਜ ਵੀ ਦਿੱਤਾ ਕਿ ਅੱਜ ਕੱਲ੍ਹ ਦੇ ਮਾਹੌਲ ਦੇ ਵਿੱਚ ਚੱਲ ਰਹੇ ਜਿਹੜੇ ਰਿਸ਼ਤਿਆਂ ਦੇ ਵਿੱਚ ਮਨਮੁਟਾਵ ਹੈ, ਉਹਨਾਂ ਨੂੰ ਮਿਟਾ ਕੇ ਸਾਰਿਆਂ ਨੂੰ ਇੱਕ ਦੂਸਰੇ ਨਾਲ ਪਿਆਰ ਨਾਲ ਮਿਲ ਜੁਲ ਕੇ ਇਹੋ ਜਿਹੇ ਤਿਉਹਾਰ ਮਨਾਉਣੇ ਚਾਹੀਦੇ ਹਨ ਔਰ ਖੁਸ਼ੀਆਂ ਸਾਂਝੀਆਂ ਕਰਨੀਆਂ ਚਾਹੀਦੀਆਂ ਹਨ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।